ਆਹ ਦਿਖਾ ਦਿਓ ਜਿਹੜੀਆਂ।
ਮੇਰਾ ਨਾਮ ਜੀ ਸਰਵਣ ਸਿੰਘ ਦਿਓ।
ਕੀ ਕੰਮ ਕਰਦੇ ਆ ਆਪਣੀ?
ਟਰੈਵਲ ਏਜੰਸੀ ਮੇਰੀ ਇੱਥੇ।
ਤੇ ਤੁਸੀਂ ਅੱਜ ਪ੍ਰੈਸ ਕਾਨਫਰੰਸ
ਦਿਓ ਇੰਡਸ ਦਿਓ ਇੰਡਸ ਟਰੈਵਲ ਦਾ ਮੈਂ ਡਾਇਰੈਕਟਰ ਹਾਂ।
ਠੀਕ ਹੈ ਜੀ, ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਜੀ, ਕੀ ਮੈਟਰ ਕੀ ਹੈ ਜੀ?
ਮੈਟਰ ਇੱਦਾਂ ਕਿ ਇੱਕ ਭੂਟਾਨੀ ਨਾਂ ਦੇ ਬੰਦੇ ਨਾਲ ਨਾ ਅਸੀਂ ਡੀਲ ਕਰਦੇ ਸੀ ਪੈਕੇਜ ਵਗੈਰਾ ਦੀ, ਦੁਬਈ ਦੀ, ਏਅਰਪੋਰਟ ਟਰਾਂਸਫਰ ਦਾ ਸਾਰਾ ਪੈਕਿੰਗ ਪੈਕੇਜਿੰਗ ਕਰਦਾ ਸੀਗਾ। ਸਾਨੂੰ ਪੁਰਾਣਾ ਜਾਣਦਾ ਸੀ, ਸਾਡਾ ਦਫ਼ਤਰ ਪਹਿਲਾਂ ਉੱਧਰ ਸੀ ਐਲ ਪੀ ਯੂ, ਉਹ ਉਦੋਂ ਤੋਂ ਜਾਣਦਾ ਸੀ। ਉਹਨੇ ਰੀਸੈਂਟਲੀ, ਕਿਉਂਕਿ ਉਹਨੇ ਪ੍ਰੀ ਪਲਾਨ ਕੀਤਾ ਹੋਇਆ ਸੀ, ਰਜਤ ਭੂਟਾਨੀ ਉਹਦਾ ਨਾਮ, ਰਜਤ ਭੂਟਾਨੀ, ਕਰਨਾਲ ਤੋਂ, ਕਰਨਾਲ ਆਫਿਸ ਬਣਾਇਆ ਸੀ, ਜਿਹੜਾ ਕਿ ਹੁਣ ਮੈਂ ਜਾ- ਜਾ ਕੇ ਦੇਖਿਆ ਉਹ ਫੇਕ ਐਡਰੈਸ ਸੀਗਾ। ਉਹਨੇ ਨਾ ਕਿਉਂਕਿ ਪ੍ਰੀ ਪਲਾਨ ਬਣਾਈ ਸੀ, ਉਹ ਫਿਰ ਬਾਕੀ ਮਾਰਕੀਟ ਨਾਲੋਂ ਇੱਕ ਦੋ ਹਜ਼ਾਰ ਸਸਤੇ ਦੇ ਰਿਹਾ ਸੀਗਾ। ਅਸੀਂ ਵੀ ਮਤਲਬ ਹਰੇਕ ਬੰਦਾ ਕਹਿੰਦਾ ਵੀ ਪ੍ਰੋਫਿਟ ਜ਼ਿਆਦਾ ਬਣੇ ਉਹ, ਪਰ ਲੇਕਿਨ ਉਹਨੇ ਪ੍ਰੀ ਪਲਾਨ ਕੀਤਾ ਹੋਇਆ ਸੀ। ਉਹਨੇ ਸਾਨੂੰ ਪਤਾ ਉਦੋਂ ਲੱਗਾ, ਦੋ ਸਾਡੇ ਪੈਸੇਂਜਰ, ਉਹਨਾਂ ਦੀ ਰਿਟਰਨ ਟਿਕਟ ਸੀ ਉੱਥੋਂ ਦੁਬਈ ਤੋਂ। ਉਹਨੇ ਉਹਨਾਂ ਨੂੰ ਫੋਨ ਕਰ ਦਿੱਤਾ ਕਿ ਤੁਹਾਡੀ ਫਲਾਈਟ ਜਿਹੜੀ ਆ ਥੋੜ੍ਹੀ ਅੱਗੇ ਹੋ ਗਈ ਆ। ਲੇਕਿਨ ਸਾਨੂੰ ਬਾਅਦ 'ਚ ਪਤਾ ਲੱਗਾ ਕਿ ਉਹਨਾਂ ਦੇ ਟਿਕਟਾਂ ਹੀ ਫੇਕ ਸੀ, ਡੰਮੀ ਟਿਕਟਾਂ ਸੀ, ਜਿਹਨੂੰ ਅਸੀਂ ਡ- ਸਾਡੀ ਲੈਂਗੁਏਜ ਡੰਮੀ ਕਹਿੰਦੇ ਹਾਂ। ਅਤੇ ਉਹ ਫਿਰ ਡੰਮੀ ਸੀ ਤਾਂ ਉਹ ਰਾਤ ਦਾ ਵੇਲਾ ਸੀ, ਆਪਣੇ ਫੋਨ ਬੰਦ ਕਰ ਲਿਆ। ਸਵੇਰ ਨੂੰ ਸਾਨੂੰ ਉਹਨਾਂ ਦੇ ਫੋਨ ਨਾ ਹੀ ਲੱਗੇ ਤੇ ਟਿਕਟਾਂ ਡੰਮੀ ਸੀ। ਉਹਨੇ ਸਾਨੂੰ ਫੋਨ ਕੀਤਾ, ਚੈੱਕ ਕੀਤਾ, ਟਿਕਟਾਂ ਡੰਮੀ ਸੀ, ਇਹਦਾ ਫੋਨ ਬੰਦ ਸੀ। ਪਰ ਉਹ ਮੇਨ ਮੇਨ ਟਾਈਮ ਤਾਂ ਤਕਰੀਬਨ ਦਸ ਕੁ ਲੱਖ ਰੁਪਈਏ ਦਾ ਸਾਡਾ ਉਹਨੂੰ ਜਾ ਚੁੱਕੇ ਸੀ ਆ ਸਾਰੇ ਬੈਂਕਾਂ ਦੇ ਹੈਗੇ। ਉਹਦੀ ਯੈਸ ਬੈਂਕ ਵਿੱਚ ਅਕਾਊਂਟ ਸੀ, ਅਸੀਂ ਆਪਣੀ ਕਰੰਟ ਅਕਾਊਂਟ 'ਚੋਂ, ਆਪਣੀ ਬਿਜ਼ਨਸ ਕਰੰਟ ਅਕਾਊਂਟ 'ਚ ਪੈਸੇ ਭੇਜਦੇ ਰਹੇ ਤਕਰੀਬਨ ਦਸ ਕੁ ਲੱਖ। ਲੇਕਿਨ ਉਹ ਉਹਦੀ ਕਿਉਂਕਿ ਚੱਲਦੀ ਸੀਗੀ ਫੇਸਬੁੱਕ I D, ਉਹ ਤੋਂ ਫੋਟੋਆਂ ਨਹੀਂ ਕੱਢੀਆਂ। ਆਹ ਬੰਦਾ ਆਹ ਹੁਣ ਘੰਟਾ ਕੁ ਪਹਿਲਾਂ ਅਸੀਂ ਕੁਦਰਤੀ ਫੋਨ ਔਨ ਕੀਤਾ ਉਹਦਾ ਤਾਂ ਉਹਦਾ ਫੋਨ ਲੱਗ ਗਿਆ, ਲੇਕਿਨ ਉਹ ਇੱਕਦਮ ਫਿਰ ਬੰਦ ਕਰ ਲਿਆ। ਅਤੇ ਆਹ ਆਹ ਮੈਟਰ ਇਸ ਕਰਕੇ ਪ੍ਰੈਸ ਕਾਨਫਰੰਸ ਸੱਦੀ ਹੈ।
ਤੇ ਤੁਸੀਂ ਸਰ ਇਸ ਮਾਮਲੇ ਕੋਈ ਪੁਲਿਸ ਸ਼ਿਕਾਇਤ ਕੀਤੀ ਕੋਈ?
ਮੈਂ ਸਾਈਬਰ ਕ੍ਰਾਈਮ ਨੂੰ ਕੀਤੀ ਹੈ ਜੀ ਆਨਲਾਈਨ, ਲੇਕਿਨ ਮੈਂ ਐਸ ਪੀ ਸਾਹਿਬ ਫਗਵਾੜਾ ਨੂੰ ਅੱਜ ਕਰਾਂਗਾ ਜਾਂ ਸਵੇਰੇ ਜਾਵਾਂਗਾ, ਉਹਨਾਂ ਨਾਲ ਮੈਂ ਗੱਲ ਹੋਈ ਮੇਰੀ।
ਹਾਂਜੀ। ਕਿੰਨੇ ਸਾਲ ਤੋਂ ਤੁਸੀਂ ਇਸ ਬੰਦੇ ਨਾਲ ਕੰਮ ਕਰਦੇ ਪਏ ਸੀ?
ਤਕਰੀਬਨ ਛੇ ਕੁ ਸਾਲ ਤੋਂ।
ਛੇ ਸਾਲਾਂ ਦੇ ਵਿੱਚ ਕਦੀ ਇਦਾਂ ਹੋਇਆ ਧੋਖੇਧੜੀ ਤੁਹਾਡੇ ਨਾਲ ਇੱਦਾਂ ਕੋਈ?
ਨਹੀਂ ਨਹੀਂ ਨਹੀਂ, ਕਦੀ ਇੱਦਾਂ ਕਦੀ ਨਹੀਂ ਹੋਇਆ। ਪਰ ਲੇਕਿਨ ਉਹ ਉਹ ਹੁਣ ਸਾਨੂੰ ਕੱਲ੍ਹ ਪਤਾ ਲੱਗਾ ਕਿ ਜਿਸ ਨਾਲ ਪਹਿਲਾਂ ਕੰਮ ਕਰਦੇ, ਜਿਸ ਮਾਲਕ ਨਾਲ ਨਾ, ਉਹਦੇ ਨਾਲ ਵੀਹ ਪੱਚੀ ਲੱਖ ਦੀ ਕਰ ਗਿਆ ਸੀ। ਪਤਾ ਸਾਨੂੰ ਕੱਲ੍ਹ ਲੱਗਾ ਕੋਵਿਡ ਦੇ ਟਾਈਮ। ਉਹ ਕਿਉਂ ਨਹੀਂ ਉਹਨੇ ਐਕਸ਼ਨ ਲਿਆ, ਇਹ ਸਾਨੂੰ ਨਹੀਂ ਪਤਾ। ਸਾਨੂੰ ਬੰਦਾ ਮਿਲ ਨਹੀਂ ਸਕਿਆ ਉਹ, ਜਦੋਂ ਮੈਂ ਬਾਹਰ ਆ। ਪਰ
ਤੁਸੀਂ ਫਿਰ ਕਦੀ ਫੇਸ ਟੂ ਫੇਸ?
ਉਹ ਸਾਨੂੰ ਤਾਂ ਕਰਨਾਲ ਦਾ ਕਹਿੰਦਾ ਸੀ, ਅਹ ਉਹਦਾ ਜਿਹੜੀ ਆ ਫੇਸਬੁੱਕ ਤੇ ਆ, ਉਹਦੇ ਤੇ ਉਹਦੀ ਜਿੱਥੇ ਉਹ ਅਹ, ਕਿਹਾ ਆ ਉਹਨੇ ਕਿ ਮੈਂ ਗੁੜਗਾਉਂ ਦਾ, ਉਹਦਾ ਫੇਕ ਹੋਊਗਾ, ਕੀ ਪਤਾ ਕਿੱਥੇ ਦਾ ਹੈ।
ਛੇ ਸਾਲਾਂ 'ਚ ਉਹਦੇ ਨਾਲ ਤੁਸੀਂ ਜੁੜੇ ਆ, ਕੋਈ ਬੰਦੇ ਉਹਦੇ ਥਰੂ ਗਏ ਵੀ ਆ ਬਾਹਰ?
ਨਹੀਂ ਨਹੀਂ, ਬੰਦੇ ਤਾਂ ਸੀ ਉਹ ਉਹ ਤਾਂ ਸਰ ਪੈਕੇਜ ਦਿੰਦਾ ਸੀ ਨਾ ਬੁਲਾ ਕੇ।
ਅੱਛਾ।
ਟ੍ਰਾਂਸਫਰ ਏਅਰਪੋਰਟ ਦੀ ਟ੍ਰਾਂਸਫਰ, ਉੱਥੇ ਦਾ ਟੂਰ ਪੈਕੇਜ ਹੁੰਦਾ ਜਿਹੜਾ।
ਹਾਂਜੀ।
ਬੰਦੇ ਤਾਂ ਕਸਟਮਰ ਤਾਂ ਸਾਡੇ ਹੁੰਦੇ ਆ ਨਾ ਉਹ।
ਹੂੰ।
ਤੇ ਕਸਟਮਰ ਸਾਡੇ ਹੁਣ ਬੈਡ ਲੱਕ ਮੇਰੇ ਕਸਟਮਰ ਦੇ ਦੋ ਫੈਮਲੀਆਂ, ਦੋਏ ਹਾਈ ਕੋਰਟ ਦੇ ਚੋਟੀ ਦੇ ਵਕੀਲ, ਉਹਨਾਂ ਦਾ ਚਾਰ ਲੱਖ ਦਾ ਉਹਨਾਂ ਦਾ ਗਿਆ।
ਹੂੰ। ਹੂੰ। ਅੱਛਾ।
ਚਲੋ ਮੈਂ ਤਾਂ ਉਹਨੂੰ ਭੇਜਣਾ ਨਹੀਂ ਕਿਤੇ ਨਾ ਕਿਤੇ, ਮਤਲਬ ਕਿਸੇ ਹੋਰ ਕੰਪਨੀ ਤੋਂ ਭੇਜੂੰਗਾ, ਲੇਕਿਨ ਬਾਕੀ ਨੌਨ ਬੰਦੇ ਹੋਰ ਸੀ। ਮੇਰੇ ਇੱਕ ਸਟਾਫ ਮੈਂਬਰ ਦੇ ਚਾਰ ਫੈਮਿਲੀ ਸੀਗੀ, ਤਿੰਨ ਤਿੰਨ ਚਾਰ, ਉਹਨਾਂ ਦਾ ਦੋ ਲੱਖ ਤੇ ਤਕਰੀਬਨ ਦਸ ਕੁ ਲੱਖ ਨਾਲ ਦੇ ਥੱਲੇ ਆ ਅਸੀਂ ਆਏ।
ਨਹੀਂ, ਤੁਹਾਡਾ ਹੁਣ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਕੀ ਹੈ? ਕੀ ਤੁਸੀਂ ਚਾਹੁੰਦੇ ਹੋ?
ਸਾਡਾ ਮਕਸਦ ਇਹ ਹੈ ਕਿ ਸਪਰੈਡ ਹੋ ਜਾਵੇ ਨਾ ਜੇ ਨਿਊਜ਼ ਆਹ। ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ YouTube ਆ, ਫੇਸਬੁੱਕ ਆ, ਸਾਰਾ ਕੁਛ ਆ, ਤੇ ਸਾਡੇ ਨਾਲ ਲੋਣਾ ਹੋ ਚੁੱਕਾ। ਜਦ ਕਿਤੇ ਮਿਲਿਆ ਪੁਲਿਸ ਨੂੰ ਤਾਂ ਕੇਸ ਚਲਾਵਾਂਗੇ, ਜੋ ਵੀ ਹੋਊ ਦੇਖੀ ਜਾਊ, ਵੀ ਸਾਡੇ ਨਾਲ ਕੋਈ ਹੋਰ ਨਾ ਕੋਈ ਹੋਰ ਨਾ ਫਸਣ ਹੁੰਦਾ। ਇਸ ਕਰਕੇ ਮੈਂ ਦਿਖਾ ਆਹ ਫੋਟੋ ਵੀ ਇਸ ਕਰਕੇ ਦਿਖਾ ਰਿਹਾ। ਰਜਿਤ ਉਹਦਾ ਨਾਂ ਹੈ, ਰਜਿਤ ਭੂਟਾਨੀ। ਤੇ ਮੈਂ ਤਾਂ ਇਸ ਕਰਕੇ ਕਰ ਰਿਹਾ ਕਿ ਕੋਈ ਹੋਰ ਨਵੇਂ ਨਾ ਫਸ, ਕਿਉਂਕਿ ਉਹ ਬੰਦਾ ਹਟ ਨਹੀਂ ਸਕਦਾ, ਉਹਦੇ ਖੂਨ ਲੱਗ ਚੁੱਕਾ ਨਾ ਮੂੰਹ ਨੂੰ, ਇਸ ਕਰਕੇ ਉਹਨੇ ਹੋਰ ਫੋਨਾਂ ਤੇ।
ਸਰਪੰਚ ਸਾਹਿਬ, ਜਿਹੜੀ ਫੇਸਬੁੱਕ I D ਉਹ ਕਿਸ ਨਾਂ 'ਤੇ, ਇਸੇ ਨਾਮ 'ਤੇ ਹੈਗੀ?
ਇਸ ਨਾਂ ਤੇ।
ਸੋ ਜਿਹੜੀ ਤੁਸੀਂ ਅੱਠ ਲੱਖ ਦੀ ਪੇਮੈਂਟ ਦੀ ਗੱਲ ਕਰ ਰਹੇ ਹੋ, ਤੁਸੀਂ ਵਨ ਟਾਈਮ ਕੀਤੀ ਸੀ, ਇੱਕ ਵਾਰ ਕੀਤੀ ਸੀ ਜਾਂ?
ਨਹੀਂ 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 ਨਹੀਂ, ਉਹ ਜਿੱਦਾਂ ਦੇ ਪੈਕੇਜ ਆਉਂਦੇ ਹੁੰਦੇ ਸੀ ਉਸ ਹਿਸਾਬ ਨਾਲ ਕਰੀ ਦੀ, ਚਾਹ ਦੀ ਚਾਹ ਦੀ ਕਰ ਦੇਣੀ, ਜੇ ਦੋ ਆ ਫੈਮਿਲੀ ਮੈਂਬਰ ਦੋ ਦੀ ਕਰ ਦੇਣੀ, ਨਾਲ ਨਾਲ ਕਰੀ ਦੀ ਸੀ।
ਜਿਹੜੀ ਤੁਹਾਡੀ ਦਸ ਲੱਖ ਦੀ ਪੇਮੈਂਟ ਗਈ ਆ, ਇਹ ਸਿਰਫ ਦੁਬਈ ਟੂਰ ਪੈਕੇਜ ਹੈ ਕਿ ਅਲੱਗ-ਅਲੱਗ ਕੰਟਰੀਆਂ ਦੇ ਟੂਰ ਪੈਕੇਜ?